ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਦੋਸਤੋ, ਜਿਸ ਘਰ ਤੋਂ ਆਪਾਂ ਬਣਾ ਰਹੇ ਹਾਂ, ਸੈਕਿੰਡ ਵੀਡੀਓ ਆਪਣੀ ਇਸ ਘਰੋਂ। ਪਿੰਡ ਦੋਸਤੋ ਨਵਾਂ ਪਿੰਡ ਹੈਗਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ। ਅੰਮ੍ਰਿਤਸਰ ਤੋਂ ਦੋਸਤੋ ਮਹਿਤਾ ਚੌਂਕ ਰੋਡ ਦੇ ਉੱਪਰ ਪਿੰਡ ਆ ਨਵਾਂ ਪਿੰਡ। 12 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਸੀਂ ਨਵੇਂ ਪਿੰਡ ਕਰਨੀ ਹੈਗੀ ਆ, ਬਾਈ ਜਗਜੀਤ ਕੋਲੇ ਦੇ ਆਏ ਹੈਗੇ ਆ। ਬਾਈ ਜਗਜੀਤ ਦਾ ਜਿਹੜਾ ਕੰਮ ਆ ਦੋਸਤੋ ਪਸ਼ੂ ਵਪਾਰ ਦਾ ਕੰਮ ਆ। ਦੋ ਅੱਜ ਵਹਿੜਾਂ ਦਿਖਾਵਾਂਗੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ। ਦੋਨੋਂ ਜਿਹੜੀਆਂ ਦੋਸਤੋ ਤੋਕੜ ਵਹਿੜਾਂ ਨੇ, ਅੱਗੇ ਗੱਭਣ ਨੇ। ਸਮਾਂ ਜਿਹੜਾ ਦੋਸਤੋ ਕੋਈ ਡੇਢ ਡੇਢ ਮਹੀਨੇ ਦਾ ਹੈਗਾ ਟੀਕਾ AI ਹੋਈ ਨੂੰ। ਸੋ ਪੂਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ, ਪੁੱਛਾਂਗੇ ਕੀ ਹੁਣ ਮਿਲਕ ਰਿਕਾਰਡ ਆ ਨੀਚੇ ਤੇ ਕਿੰਨੇ ਜਿਹੜੇ ਸਮੇਂ ਦੀਆਂ ਅੱਗੇ ਗੱਭਣ ਹੈਗੀਆਂ ਨੇ, ਠੀਕ ਆ, ਚੈੱਕ ਪਾਸ ਦੇ ਵਿੱਚ ਆਉਂਦੀਆਂ ਜਾਂ ਨਹੀਂ ਆਉਂਦੀਆਂ, ਪੂਰੀ ਗੱਲਬਾਤ ਕਰਾਂਗੇ। ਤੇ ਵਹਿੜਾਂ ਤੁਹਾਨੂੰ ਦੋ ਦਿਖਾ ਦਾਂਗੇ ਜੀ, ਠੀਕ ਆ। ਜਿਸ ਵੀ ਕਿਸਾਨ ਵੀਰ ਨੂੰ ਪਸੰਦ ਆਵੇ, ਜਿਹੜੀ ਵਹਿੜ ਦੋਸਤੋ ਅੱਗੇ ਗੱਭਣ ਕਹੀ ਜਾਊਗੀ ਜਿੰਨੇ ਸਮੇਂ ਲਈ, ਉਹਦੀ ਵੈਰੀਫਾਈ ਤੁਸੀਂ ਕਰਨੀ ਆ, ਠੀਕ ਆ। ਬਾਕੀ ਜੇਕਰ ਖਾਲੀ ਮੰਨ ਕੇ ਤੁਸੀਂ ਲੈ ਕੇ ਜਾਣੀ ਆ ਤੇ ਉਹ ਵੀ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਲੈ ਕੇ ਜਾਣੀ ਆ। ਬਾਕੀ ਮਿਲਕ ਥੱਲੇ ਜਿੰਨਾ ਵੀ ਹੋਇਆ, ਜੋ ਚਵਾਈ ਹੋਈ ਉਹਦੀ ਚਵਾਈ ਤੁਸੀਂ ਵੀ ਇੱਕ ਟਾਈਮ ਦੀ ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਜਗਜੀਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਜਗਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ ਹੋ ਜੀ?
ਬਸ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਭਰਾ। ਅੱਛਾ ਬਾਈ ਜਗਜੀਤ, ਉਸ ਦਿਨ ਉਦੋਂ ਆਪਾਂ ਪਾਈਆਂ ਸੀਗੀਆਂ ਗਾਵਾਂ ਦੀ ਵੀਡੀਓ ਪਾਈ ਸੀ, ਵਧੀਆ ਹੋ ਗਈ ਸੇਲ?
ਭਾਈ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਉਹ ਸੇਲ ਹੋ ਗਈਆਂ ਸੀ ਆਪਣੀਆਂ ਗਾਵਾਂ ਦੋਵੇਂ।
ਠੀਕ ਆ ਜੀ।
ਹਾਂਜੀ ਹਾਂਜੀ, ਵੱਡੀ ਗਾਂ ਦਾ ਭਾਜੀ ਬਹੁਤ ਜ਼ਿਆਦਾ ਫੋਨ ਆਇਆ ਵੱਡੀ ਗਾਂ ਦਾ, ਤੇ ਬੜੇ ਵੀਰ ਭਰਾਵਾਂ ਨੇ ਪਿਆਰ ਦਿੱਤਾ ਕਿ ਉਸ ਤਰ੍ਹਾਂ ਦੀ ਗਾਂ ਸਾਨੂੰ ਲੱਭ ਕੇ ਦਿਓ, ਤੇ ਬੜੀ ਕੋਸ਼ਿਸ਼ ਕਰਦੇ ਆ ਕਿ ਉੱਦਾਂ ਦੀ ਗਾਂ ਫਿਰ ਲੱਭ ਕੇ ਲਿਆਈਏ ਤੇ ਫਿਰ ਆਪਣੇ ਵੀਰਾਂ ਨੂੰ ਮਿਲ ਕੇ ਦਈਏ ਗਾਂ।
ਠੀਕ ਹੈ ਜੀ। ਜੀ। ਬਿਲਕੁਲ ਨਹੀਂ, ਸਾਫ਼ ਸੁਥਰੀ ਗਾਂ ਬਹੁਤ ਵਧੀਆ ਸੀ, ਸਫਾਈ ਬੜੀ ਸੀਗੀ।
ਹਾਂਜੀ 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 ਹਾਂਜੀ
ਅੱਛਾ ਬਾਈ ਜਗਜੀਤ ਸਿੰਘ, ਅੱਜ ਵੀਰ ਦੋ ਵਹਿੜਾਂ ਆ ਗਈਆਂ, ਤੋਕੜ ਵਹਿੜਾਂ ਨੇ ਅੱਜ, ਤੇ ਨਾਲ ਗੱਭਣ ਵੀ ਤੁਸੀਂ ਦੱਸਿਆ ਸੀ ਵੀ ਇੰਨਾ ਇੰਨਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਹਾਂਜੀ
ਆ ਪਹਿਲੇ ਨੰਬਰ ਤੇ ਆਪਾਂ ਇਹ ਵਹਿੜ ਦੀ ਜਾਣਕਾਰੀ ਕਰੀਏ ਸ਼ੇਅਰ ਭਰਾਵਾਂ ਨਾਲ ਵੀ ਜਿਹੜੀ ਇਹ ਵਹਿੜ ਆ, ਇੱਕ ਤਾਂ ਦੱਸ ਦਈਏ ਵੀ ਸੂਆ ਕਿੰਨਵਾਂ ਸੂਈ ਹੈ ਜੀ।
ਜੀ ਜੀ। ਇਹ ਭਾਜੀ ਘਰ ਵਾਲੇ ਕਹਿੰਦੇ ਆ ਤੀਜਾ ਸੂਆ ਵਾ, ਤੇ ਕੋਈ ਵੀ ਚੌਥਾ ਲਾ ਲੇ, ਤੀਜਾ ਲਾ ਲੇ, ਉਹਦੀ ਸੋਚ ਆ।
ਹਾਂਜੀ ਹਾਂਜੀ। ਅੱਛਾ ਜੀ।
ਤੇ ਉਹਨਾਂ ਤੀਜਾ ਸੂਆ ਕਹਿ ਕੇ ਦਿੱਤੀ ਆਪਾਂ ਨੂੰ, 1.5 ਮਹੀਨੇ ਦੀ ਗੱਭਣ ਆ।
1.5 ਮਹੀਨੇ ਦੀ?
ਹਾਂਜੀ, 1.5 ਮਹੀਨੇ ਦੀ ਗੱਭਣ ਆ ਤੇ 8 ਕਿਲੋ ਦੁੱਧ ਆ ਦੇ ਥੱਲੇ, ਤੇ ਆਪਾਂ 7 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ। ਠੀਕ ਹੈ ਜੀ।
ਜੇ ਗਲਾ 8 ਵਿਖਾਉਂਦੀ, 9 ਵਿਖਾਉਂਦੀ ਆ, ਤੇ ਦੁੱਧ ਉਹ ਕਹਿੰਦੇ ਵਧੂਗੀ ਹੋਰ।
7 ਕਿਲੋ। ਠੀਕ ਹੈ।
ਹਾਂਜੀ, ਦੁੱਧੋਂ ਵਧੂਗੀ ਅਜੇ, ਕਿਉਂਕਿ ਉਹ ਤੂੜੀ ਦੇ ਚੋਂਦੇ ਰਹੇ, ਤੂੜੀ ਉਹਨਾਂ ਕੋਲ ਪੱਠੇ ਨਹੀਂ ਹੈਗੇ, ਤੇ ਹਰਿਆ ਦੀ ਥੋੜ੍ਹੀ ਜਿਹੀ ਕਮੀ ਕਰਕੇ ਉਹਨਾਂ ਨੇ ਦੇ ਦਿੱਤੀਆਂ ਸੀ ਦੋਵੇਂ ਵੈੜਾਂ।
ਹਾਂਜੀ।
ਇਹ ਇਕੱਠੀਆਂ ਇੱਕੋ ਘਰੋਂ ਚੋਂ ਆਈਆਂ ਦੋਵਾਂ, ਇੱਕੋ ਘਰੋਂ ਆਈਆਂ।
ਓਕੇ, ਇੱਕੋ ਘਰੋਂ ਲੈ ਲਈਆਂ ਹੈ।
ਹਾਂਜੀ
ਠੀਕ ਆ। ਤੇ ਬਾਕੀ ਬਾਈ ਜਗਜੀਤ, ਜਿੱਦਾਂ ਹੁਣ 1.5 ਮਹੀਨੇ ਦੇ ਤੁਸੀਂ ਦੱਸਿਆ ਵੀ AI ਹੋਈ ਆ, ਠੀਕ ਆ, ਤੇ ਅੱਗੇ ਕੋਈ ਭਰਾ ਮਤਲਬ ਆਵੇ ਤੇ 1.5 ਮਹੀਨੇ ਘੱਟੋ ਘੱਟ 45 ਕੁ ਦਿਨ ਬਣ ਗਏ ਆ।
ਹਾਂਜੀ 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 ਹਾਂਜੀ
ਹੋ ਸਕਦਾ ਵੀ ਜਿਹੜੇ ਵੀਰ ਡਾਕਟਰ ਕਈ ਸਾਹਿਬਾਨ ਚੈੱਕ ਵੀ 40 ਦਿਨਾਂ ਦੇ 45 ਤੇ ਕਰ ਦਿੰਦੇ ਆ, ਤੇ ਜੇਕਰ ਨਿਕਲ ਆਵੇ ਤਾਂ ਫਿਰ ਵੀ ਰੇਟ ਭਾਅ ਉਹੀ ਰਹੇਗਾ।
ਹਾਂਜੀ ਹਾਂਜੀ। ਆਪਾਂ ਤੋਕੜ ਕਰਕੇ ਦੇਣੀਆਂ ਭਾਜੀ, ਤੋਕੜਾਂ ਕਰਕੇ ਲਿਆਂਦੀਆਂ, ਤੋਕੜਾਂ ਕਰਕੇ ਦੇਣੀਆਂ।
ਆਪਾਂ ਤੋਕੜ ਕਰਕੇ ਦੇਣੀ ਆ ਤੁਸੀਂ।
ਗੱਭਣ ਨਿਕਲ ਆਵੇ ਉਹਦੀ ਕਿਸਮਤ ਹੈ।
ਬਾਕੀ ਚਲੋ ਬਾਕੀ ਦੱਸਣਾ ਫਰਜ਼ ਬਣਦਾ ਸੀ ਵੀ ਜੋ ਅਗਲੇ ਘਰ ਨੇ ਦੱਸਿਆ ਵੀ 1.5 ਕੁ ਮਹੀਨਾ ਹੋ ਗਿਆ, ਤੇ ਉਹੀ ਤੁਸੀਂ ਦੱਸਣਾ ਵੀ 1.5 ਕੁ ਮਹੀਨੇ ਦਾ ਹੋ ਗਿਆ ਟੀਕਾ ਲਵਾਈ ਨੂੰ।
ਹਾਂਜੀ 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 ਜੀ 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 ਹਾਂਜੀ
ਅੱਛਾ, ਦੁੱਧ 7 ਲੀਟਰ ਕੋਈ ਮੰਨ ਕੇ ਲੈ ਜੇ।
ਦੁੱਧ 7 ਕਿਲੋ ਤੋਂ ਵੱਧ ਹੋਊਗਾ, ਪਰ 7 ਕਿਲੋ ਆਪਾਂ ਗਰੰਟੀ ਦੇਵਾਂਗੇ।
ਠੀਕ ਹੈ।
ਦੋ ਟਾਈਮ ਚੋਲੇ ਵੀਡੀਓ ਕਾਲ ਤੇ, ਚਾਰ ਟਾਈਮ ਚੋਲੇ, ਕੋਈ ਗੱਲ ਨਹੀਂ।
ਠੀਕ ਹੈ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਠੀਕ ਆ।
ਪੂਰਾ ਹੈਵੀ ਵਜਨ, ਵੱਡਾ ਵਜਨ।
ਤੇ ਹੈਵੀ ਬੋਡੀ weight ਆ, ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਇਹ ਵਹਿੜ ਆ। ਸੂਆ ਤੀਜਾ ਸੂਈ ਸੀਗੀ, ਹੁਣ ਜਿਹੜਾ ਪ੍ਰੈਜ਼ੈਂਟ ਟਾਈਮ ਚੱਲ ਰਹੀ ਅੱਗੇ ਚੌਥੇ ਲਈ ਗੱਭਣ ਆ, ਜਾਂ ਤੁਸੀਂ ਮੰਨ ਲਓ ਵੀ ਚੌਥਾ ਸੂਆ ਸੂਈ ਆ, ਅੱਗੇ ਪੰਜਵੇਂ ਲਈ ਗੱਭਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਤੁਹਾਡੀ ਜਿਹੜੀ ਸੋਚ ਆ।
ਹਾਂ, ਗਰਮੀਆਂ ਸੌਖੀਆਂ ਕੱਢ ਜੂਗੀ ਭਾਜੀ ਇਹ।
ਹੈ।
ਗਰਮੀਆਂ ਬਹੁਤ ਸੌਖੀਆਂ ਕੱਢ ਜੂਗੀ।
ਹਾਂ ਬਿਲਕੁਲ।
7-8 ਕਿਲੋ ਦੁੱਧ ਇਹਨੇ ਦੁੱਧ 10-11 ਕਿਲੋ ਨੇ ਕਰ ਦੇਣਾ ਦੋਵੇਂ ਟਾਈਮ ਹੀ।
ਇਹ ਦੋਨੋਂ ਟਾਈਮ ਮਿਲਦੀ ਹੈ ਜੀ? ਠੀਕ ਆ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਹੋ।
ਇੱਕ ਹੱਥ। ਅੱਛਾ ਜੀ।
ਥੋੜਾ ਜਿਹਾ ਉਹ ਬਹਿਣ ਕਰਕੇ ਕਰਦੀ ਆ
ਅੱਛਾ,
ਇੱਧਰਲੇ ਪਾਸੇ।
ਲਓ ਜੀ, ਆ ਮਾਰ ਦਿਓ ਧਾਰਾਂ ਜੀ।
ਲਓ ਜੀ।
ਇਹ ਅਗਲੇ ਥਣਾਂ ਦੀਆਂ, ਇਹ ਮਗਰ ਆ, ਮਗਰਲੇ ਥਣਾਂ ਦੀਆਂ।
ਹਾਂਜੀ ਹਾਂਜੀ, ਅਗਲੇ ਥਾਂ ਦੀ। ਕੋਈ ਭੂਰ ਛੱਟਾ ਨਹੀਂ ਹੈਗਾ। ਮੋਟੀ ਥੋੜੀ ਮੋਟੀ ਧਾਰ।
ਅੱਛਾ ਭਾਈ ਜਗਜੀਤ ਸਿੰਘ, ਇੱਕ ਗੱਲ ਵੀਰੇ ਕਹੀ ਸੀ ਤੁਸੀਂ ਮਗਰਲੇ ਥਣ ਦੇ ਵਿੱਚ ਧਾਰਾਂ ਘੱਟ ਨੇ।
ਹਾਂਜੀ, ਥੋੜੀ ਜਿਹੀ ਘੱਟ ਧਾਰਾ ਭਾਜੀ ਥੋੜ੍ਹੀਆਂ।
ਆ ਮਗਰਲੇ ਥਣ 'ਚ ਬਹਿਣੀ ਵਾਲੇ ਪਾਸੇ ਤੋਂ।
ਹਾਂਜੀ ਹਾਂਜੀ, ਦੁੱਧ ਆਉਂਦਾ ਵਾ, ਥੋੜਾ ਜਿਹਾ ਘੱਟ ਆਉਂਦਾ ਦੁੱਧ।
ਠੀਕ ਆ, ਕਿੰਨਾ ਕੁ ਮੰਨੀਏ ਵੀ ਇਹ ਕਿੰਨਾ ਕੁ ਦੁੱਧ?
ਹਾਂਜੀ, ਜਿੱਦਾਂ ਅਗਲੇ ਥਣ ਚੋਂ ਕਿਲੋ, ਉਹਦੇ ਚੋਂ ਅੱਧਾ ਕਿਲੋ ਲਾਓ ਤੁਸੀਂ।
ਅੱਧਾ ਕੁ ਕਿੱਲੋ।
ਹਾਂਜੀ, ਇਹ ਚੀਜ਼ ਆ।
ਠੀਕ ਆ, ਅੱਧਾ ਕਿੱਲੋ ਜਿਹੜਾ ਦੋਸਤੋ ਦੁੱਧ ਹੈਗਾ ਜਿਹੜਾ ਮਗਰਲਾ ਬਹਿਣੀ ਵਾਲਾ ਥਣ ਹੈਗਾ, ਠੀਕ ਆ, ਬਹਿਣੀ ਵਾਲੇ ਪਾਸੇ ਤੋਂ ਮਗਰਲਾ।
ਹਾਂਜੀ, ਉਹ ਕਹਿੰਦੇ ਸੀ ਕਿ ਪੱਕੇ ਥਾਂ ਕਰਕੇ ਬਹਿਣ ਬੂਣ ਕਰਕੇ ਥੋੜਾ ਜਿਹਾ ਥਣ ਥੁਣ ਵੱਧ ਘੱਟ ਹੋ ਗਈ ਆ, ਬਾਕੀ ਕੋਈ ਫਾਲਟ ਨਹੀਂ ਹੈਗਾ ਥਣ 'ਚ, ਦੁੱਧ ਆਉਂਦਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਫਾਲਟ ਨਹੀਂ ਹੈਗਾ। ਹਾਂਜੀ,
ਠੀਕ ਆ, ਬਾਕੀ ਚਵਾਈ 'ਚ ਵੀ ਤਕਰੀਬਨ ਹੁਣ 7 ਤੋਂ ਮਤਲਬ ਕਿ 7 ਲੀਟਰ ਦੀ ਕੋਈ ਘਰੇ ਕਰ ਸਕਦਾ ਕਿ।
ਮੈਂ ਕਹਿੰਦਾ ਭਾਈ ਕੋਈ ਚਾਰ ਟਾਈਮ ਚੋਲੇ।
ਠੀਕ ਹੈ ਭਰਾ।
ਹਾਂਜੀ ਹਾਂਜੀ,
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਦੋਸਤੋ, ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾਉਣਾ।
ਪੂਰਾ ਹੈਵੀ ਵੱਡਾ ਵਜਨ ਪੂਰਾ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੋ ਜੂਗੀ ਇਹਦੀ, ਤੇ ਕੱਦ ਕਾਠੀ ਦੀ ਉੱਚੀ ਬਹੁਤ ਆ। ਅੱਗੇ ਜਿਸ ਵੀ ਵੀਰ ਨੇ ਖਰੀਦਣੀ ਆ, ਬੇਸ਼ੱਕ ਤੁਸੀਂ ਖਾਲੀ ਮੰਨ ਕੇ ਹੀ ਲੈ ਕੇ ਜਾਇਓ ਜੇ ਨਾ ਵੀ ਹੁਣ 45 ਕੁ ਦਿਨ ਦਾ ਸਮਾਂ ਬਣਦਾ, 1.5 ਕੁ ਮਹੀਨਾ, ਤੇ ਦੁੱਧ ਵੈਸੇ 7 ਕਿਲੋ ਜਿਹੜਾ ਤੁਸੀਂ ਚੁਆਈ ਕਰਕੇ ਲੈ ਕੇ ਜਾ ਸਕਦੇ ਹੋ। ਆਹ ਦੇਖੋ ਜੀ, ਸੱਜਰ ਦਾ ਦੁੱਧ ਕਿੰਨਾ ਦੱਸਿਆ ਸੀ ਉਹਨਾਂ ਜੀ?
ਇਹਦਾ ਭਾਜੀ 22 ਕਿਲੋ ਦੁੱਧ ਸੱਜਰ ਦਾ।
ਸੱਜਰ ਦਾ। ਠੀਕ ਆ, ਤੇ ਟਾਈਮ ਜਿਹੜਾ ਦੋਸਤੋ ਦੋਨੋਂ ਟਾਈਮ ਮਿਲਦੀ ਆ, ਠੀਕ ਆ। ਤੇ ਹੈਵੀ ਬੋਡੀ weight ਆ, ਭਾਰੇ ਸਰੀਰ ਬਣਤਰ ਦੀ ਜਿਹੜੀ ਵੈੜ ਆ। ਤੇ ਬਾਈ ਜਗਜੀਤ, ਕਿੰਨਾ ਮੁੱਲ ਲੈ ਦੇ ਕੀ ਕੀਤਾ ਫਿਰ ਇਹਦਾ?
ਮੁੱਲ ਭਾਜੀ ਇਹਦਾ ਚਾਹੇ 16 ਕਰ ਲਈਏ ਚਾਹੇ 15 ਕਰ ਲਈਏ, 14,500 ਦੀ ਦੇ ਦਾਂਗੇ ਯਾਰ।
14,500।
ਹਾਂਜੀ, ਉਸ ਤੋਂ ਵੀ ਆਏਗਾ ਤਾਂ ਮਾਣ ਤਾਣ ਜ਼ਰੂਰ ਕਰਾਂਗੇ। ਹਾਂਜੀ ਹਾਂਜੀ, ਨਹੀਂ ਆਹ ਵੇਖੋ 14,500 ਦਾ ਆਉਂਦਾ ਜੀ, ਵਹਿੜ ਵੇਖੋ ਕਿੱਡੀ ਤਗੜੀ।
14,500 ਦੇ ਵਿੱਚੋਂ ਜੀ। ਠੀਕ ਆ, ਬਿਲਕੁਲ ਜੀ। ਵੈੜ ਵੱਡੇ ਕੱਦ ਕਾਠ ਦੇ ਵਿੱਚ ਆ, ਬਾਕੀ ਦੋਸਤੋ 1.5 ਮਹੀਨੇ ਦੀ ਬਣੀ ਆ, ਠੀਕ ਆ।
ਹਾਂਜੀ,
ਬਾਕੀ ਤੁਸੀਂ ਜਿਹੜਾ ਖਾਲੀ ਮੰਨ ਕੇ ਲੈ ਕੇ ਜਾ ਸਕਦੇ ਹੋ ਥੱਲੇ ਦੁੱਧ।
ਉਹ ਕਹਿੰਦੇ ਹਰ ਟਾਈਮ ਬਣਦੀ ਬਣਦੀ ਆ, ਖਾਲੀ ਨਹੀਂ ਜਾਂਦੀ ਹੈ।
ਅੱਛਾ ਜੀ।
ਜਦੋਂ ਵੀ ਟੀਕਾ ਭਰਾਈਦਾ ਦੁਬਾਰਾ ਨਹੀਂ ਬੋਲਦੀ। ਇੱਕ ਵਾਰੀ ਬਣ ਜੇ ਤੇ ਦੁਬਾਰਾ ਨਹੀਂ ਬੋਲਦੀ, ਇਹਦੀ ਗਰੰਟੀ ਆ।
ਬਿਲਕੁਲ।
ਇਹ ਬਣੂਗੀ ਬਣੂਗੀ, ਗਰੰਟੀ ਆ।
ਬਾਕੀ ਕੋਈ ਵੀਰ ਆਵੇ ਆਪਦਾ 1.5 ਮਹੀਨੇ ਦਾ ਕੋਈ ਸ਼ੱਕ ਕੱਢ ਵੀ ਸਕਦਾ।
ਸ਼ੱਕ ਵੀ ਕੱਢ ਵੀ ਸਕਦਾ, ਡਾਕਟਰ ਬੁਲਾ ਕੇ ਆਪਾਂ ਸ਼ੱਕ ਕਢਾ ਵੀ ਸਕਦੇ ਹਾਂ, ਪਰ ਦੇਣੀ ਫਿਰ ਵੀ ਆਪਾਂ ਉਸੇ ਰੇਟ ਤੇ ਹੀ ਆ।
ਬਿਲਕੁਲ। ਫਿਰ ਵੀ ਜੇ ਪਾਸ ਵੀ ਨਿਕਲ ਆਉਂਦੀ ਫਿਰ ਵੀ ਉਸੇ ਰੇਟ ਆ।
ਹਾਂਜੀ, ਪਾਸ ਵੀ ਨਿਕਲ ਆਈ ਫਿਰ ਵੀ ਇਸੇ ਰੇਟ ਤੇ ਦਵਾਂਗੇ, ਇਹ ਨਹੀਂ ਕਿ ਰੇਟ ਵਧੂਗਾ ਫਿਰ।
ਠੀਕ ਹੈ ਜੀ। ਠੀਕ ਹੈ ਭਰਾ।
ਹਾਂਜੀ,
ਠੀਕ ਹੈ ਦੋਸਤੋ, ਜਰੂਰ ਤੁਸੀਂ ਜਿਹੜੀ ਧਿਆਨ ਦੇ ਵਿੱਚ ਰੱਖ ਲਿਓ ਗੱਲ ਜੋ ਵੀ ਆਪਾਂ ਕੀਤੀ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆ, ਇਹ ਵੀ ਮੈਨੂੰ ਲੱਗਦਾ ਵੀ ਸੂਈ ਨੂੰ ਬਈ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਸੂਆ ਕਿੰਨਾ ਹੈ?
ਇਹਨੂੰ ਸੂਈ ਨੂੰ ਭਾਜੀ 6-7 ਮਹੀਨੇ ਹੋ ਗਿਆ।
ਹਾਂਜੀ।
ਤੇ ਬੱਚਾ ਨਹੀਂ ਇਹਦਾ ਹੈਗਾ।
ਹਾਂਜੀ।
ਤੇ ਇਹਨੂੰ ਗਾਂ ਬਣੀ ਨੂੰ ਵੀ 1.5 ਮਹੀਨਾ ਹੋ ਗਿਆ ਜੀ।
ਅੱਛਾ।
ਇੱਕੋ ਘਰ ਚੋਂ ਹੀ ਆਈਆਂ ਦੋਵੇਂ। ਇਹਨੂੰ 1.5 ਮਹੀਨਾ ਹੋ ਗਿਆ, ਪਹਿਲਣ ਵੱਛੀ ਏ।
ਠੀਕ ਹੈ। ਪਹਿਲਣ?
ਹਾਂਜੀ।
ਅੱਛਾ ਜੀ।
ਇਹ ਦੂਜੇ ਸੂਏ ਹੁਣ ਸੂਈ ਜੀ, ਉਹ ਦੂਜੇ ਸੂਏ ਦੀ ਯਾਨੀ ਕਿ ਗੱਭਣ ਆ।
ਹਾਂ, ਦੂਜੇ ਸੂਬੇ ਲਈ ਗੱਭਣ ਆ ਤੇ ਮਤਲਬ ਕਿ 1.5 ਕੁ ਮਹੀਨੇ ਦੀ ਜਿਹੜੀ ਬਣੀ ਆ।
ਗੱਭਣ ਆ, ਹਾਂਜੀ। 1.5 ਮਹੀਨੇ ਦੀ ਇਹ ਵੀ ਗੱਭਣ ਆ।
ਠੀਕ ਆ, ਬਰਾਬਰ ਹੀ ਇਹ ਕਰਵਾਈ ਹੋਊਗੀ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਦੁੱਧ ਦਾ ਕਿੰਨਾ ਦੱਸਿਆ ਜੀ ਜਿਹੜਾ ਹਾਜ਼ਰ ਹੋਣਾ?
ਦੁੱਧ ਹੁਣ ਭਾਜੀ ਇਹਦੇ ਹਲੇ 7 ਕਿਲੋ ਜੀ। ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ, ਕੋਈ 2 ਟਾਈਮ ਚੋਲੇ, 4 ਟਾਈਮ ਚੋਲੇ।
7 ਕਿਲੋ। ਠੀਕ ਹੈ ਜੀ।
ਦੁੱਧ ਇਹ ਵੀ ਵਧੂਗੀ। ਇਹ ਥੋੜਾ ਜਿਹਾ ਨਾ ਉਹ ਉਹਨਾਂ ਦੇ ਘਰੋਂ ਜੰਮੀ ਪੜੀ ਆ, ਪਰ ਔਲ ਜੀ ਕਰਦੀ ਆ, ਦਿਲ ਨਹੀਂ ਲਾਉਂਦੀ ਉਹ ਜਿਹਾ, ਤਾਂ ਕਰਕੇ ਇਹ ਡੰਗਰਾਂ ਦੇ ਵਿੱਚ ਰਹਿੰਦੀ ਆ, ਆਪਣੇ ਕੋਲ ਇੱਕ ਦੋ ਡੰਗਰ ਹੀ ਆ ਤੇ ਥੋੜਾ ਦਿਲ ਘੱਟ ਲਾਉਂਦੀ ਆ।
ਹਾਂਜੀ। ਹਾਂ ਹਾਂ ਹਾਂ। ਹਾਂਜੀ। ਬਿਲਕੁਲ ਜੀ।
ਹਾਂਜੀ, ਦੁੱਧੋਂ ਵਧੂਗੀ ਇਹ ਵੀ।
ਠੀਕ ਆ। ਅੱਗੇ ਦੂਜੇ ਸੂਬੇ ਲਈ ਜਿਹੜੀ ਦੋਸਤੋ ਗੱਭਣ ਆ, ਠੀਕ ਆ, AI ਹੋਈ ਆ ਤੇ ਗੱਭਣ ਹਜੇ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਕਿ, ਠੀਕ ਹੈ ਨਾ ਤਾਂ ਕੋਈ ਵੀਰ ਨੇ ਇਹ ਚੈੱਕ ਕਰਵਾਈ ਆ, ਪਰ ਜਿਹੜਾ ਵੀਰ ਅੱਗੇ ਖਾਸ ਤੌਰ ਤੇ ਲੈਣ ਆਵੇ ਇਹ ਵਹਿੜ ਤੇ ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਆਇਓ ਤੇ ਚੈੱਕ ਕਰਵਾ ਲਿਓ। ਜੇ ਚੈੱਕ ਕਰਵਾ ਲਈ ਪਾਸ ਵੀ ਨਿਕਲ ਆਉਂਦੀ ਆ, ਦੋਵਾਂ ਵਹਿੜਾਂ ਦੀ ਗੱਲ ਕਰਾਂਗੇ ਤੇ ਰੇਟ ਫਿਰ ਵੀ ਉਹ ਰਵੇਗਾ। ਤੇ ਜੇਕਰ ਦੋਸਤੋ ਨਹੀਂ ਵੀ ਨਿਕਲਦੀ ਗੀ ਤਾਂ ਰੇਟ ਫਿਰ ਵੀ ਬਾਈ ਦਾ ਵੀ ਉਹਦੇ 'ਚੋਂ ਗੁੰਜਾਇਸ਼ ਜਿੰਨੀ ਹੋਊਗੀ ਉਹੀ ਹੋਊਗੀ। ਤੇ 7 ਕਿਲੋ ਦੀ ਚੁਆਈ ਤੁਸੀਂ ਇਸ ਵਹਿੜ ਦੇ ਥੱਲਿਓਂ ਕਰ ਸਕਦੇ ਜੀ।
ਇਹਦੇ ਥਣਾਂ 'ਚ ਕੋਈ ਵਾਧ ਘੱਟ ਨਹੀਂ ਹੈਗੀ।
ਅੱਛਾ ਜੀ।
ਇਹਦੇ ਥਣ ਬਿਲਕੁਲ ਪ੍ਰੋਪਰ ਸਾਰੇ ਇੱਕੋ ਜਿੱਕੇ ਆ।
ਜੀ।
ਤੇ ਇਹ ਵੱਛੀ ਇਹ ਪਹਿਲੇ ਨਾਲ ਪਹਿਲੇ ਥਾਲਾ 12-13 ਕਿਲੋ ਦੇ ਦੁੱਧ ਚੋਇਆ ਤੇ ਐਤਕੀ ਥੋੜਾ 2-4 ਕਿਲੋ ਵੱਧ ਵੀ ਦੇ ਸਕਦੀ ਆ ਚੰਗੀ ਚਵਾ ਦੇ।
ਠੀਕ ਹੈ ਜੀ। ਠੀਕ ਆ। ਬਾਕੀ ਆਹ ਵਹਿੜ ਦਾ ਜਿਹੜਾ ਦੋਸਤੋ ਥਣ ਆ, ਠੀਕ ਆ, ਇਹ ਪੂਰੀ ਤਸੱਲੀ ਦੇ ਨਾਲ ਦੇਖ ਲਓ ਤੇ ਸੌਦਾ ਤੁਸੀਂ ਕਰਨਾ ਆਪਣਾ ਹੱਕ ਸਮਝ ਕੇ ਜਿਹੜੀ ਚੁਆਈ ਆ ਦੋ ਐਨੀਮਲ ਦੀ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਠੀਕ ਹੈ ਜੀ। ਜੋ ਦੱਸਿਆ ਗਿਆ ਖਾਸ ਤੌਰ ਤੇ ਜਿੰਨਾ ਕੁ ਦੁੱਧ ਦੱਸਿਆ ਵੀਰ ਨੇ ਓਨਾ ਕੁ ਜਿਹੜਾ ਤੁਸੀਂ ਚੁਆਈ ਕਰਕੇ ਦੇਖ ਲਿਓ। ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ ਵਹਿੜ। ਠੀਕ ਆ। ਥੋੜ੍ਹੀ ਔਲ ਜਿਹੀ ਕਰਦੀ ਆ। ਆਹ ਦੇਖੋ ਜੀ, ਆਹ ਕਰੋ ਚੈੱਕ।
ਉਹਦਾ ਡਰਾਕੜਾ ਥੋੜੀ ਜੀ, ਮਾਰਦੀ ਨਹੀਂ ਗੀ, ਆਪਣੀ ਗਰੰਟੀ ਆ, ਮਾਰਦੀ ਨਹੀਂ ਗੀ।
ਆ ਡਰਦੀ ਆ ਵੈਸੇ। ਹਾਂ। ਜਗਜੀਤ ਬਾਈ, ਪਿਛਲੇ ਥਣਾਂ ਦੀ ਚੁਆਈ ਵਧੀਆ ਹੋ ਜਾਂਦੀ ਹੱਥ 'ਚ ਪਕੜ ਪੁਕੜ?
ਮੈਂ ਨਾ ਭਾਜੀ ਗਾੜ ਛਾਲ ਕੋਈ ਚੋਲੇ ਕੋਈ ਚੱਕਰ ਨਹੀਂ, ਜਦੋਂ ਪਸਮਾ ਕਰਦੀ ਥਣ ਵੱਖਰਾ ਵੱਖਰਾ ਹੋ ਜਾਂਦਾ ਨਾ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਪਹਾੜੇ ਝਾੜ ਤਾਂ ਦੋਨੋਂ ਟਾਈਮ ਮਿਲਦੀ ਨਾ?
ਦੋਵੇਂ ਟਾਈਮ
ਦੋਨੋਂ ਟਾਈਮ ਮਿਲਦੀ ਹੈ। ਅੱਛਾ, ਇਹਦਾ ਬਾਈ ਜਗਜੀਤ ਸਿੰਘ ਕੀ ਮੁੱਲ ਹੈ ਵੀਰੇ, ਕੀ ਲੈ ਦੇ?
ਮੁੱਲ ਭਾਜੀ ਇਹਦਾ ਵੀ ਸੇਮ ਹੀ ਆ। ਹਾਂ, 14.5 14।
14.5, 15 ਹੀ ਜੀ? 14.5 ਹੀ।
ਹਾਂਜੀ ਹਾਂਜੀ।
ਮੁੱਲ 15 ਡਿਮਾਂਡ ਹੈ।
ਮੁੱਲ ਉਹਦਾ 15 ਕਰ ਲਈਏ, 16 ਕਰ ਲਈਏ, ਪਰ ਇਹਦਾ ਵੀ 14.5 ਹੀ ਆ। ਇਹ 14,000 ਦੀ ਦੇ ਦਾਂਗੇ।
14.5।
ਹਾਂ, 14,000 ਦੀ ਵੱਛੀ ਦੇ ਦਾਂਗੇ।
14 ਦੀ। ਠੀਕ ਹੈ ਜੀ। 14,000 ਦੀ ਜਿਹੜੀ ਦੋਸਤੋ ਇਹ ਵੈੜ ਜਿਹੜੀ ਵੀਰਾਂ ਦਾ ਵੀ ਲੈ ਦੇ ਕਰ ਲਾਂਗੇ, ਠੀਕ ਆ। ਤੇ ਮੁੱਲ ਵੈਸਿਆਂ ਦਾ ਵੀ 15 ਸੇਮ ਹੀ ਆ ਦੋਨਾਂ ਵੈੜਾਂ ਦਾ, ਤੇ ਸਮਾਂ ਵੀ ਸੇਮ ਆ ਵੀ ਡੇਢ ਡੇਢ ਮਹੀਨਾ ਦੇ ਵੀ AI ਹੋਈ ਆ।
ਤੇ ਦੁੱਧ ਵੀ ਜਿਹੜਾ ਸੇਮ ਹੀ ਆ, ਠੀਕ ਆ।
ਸੇਮ ਹੀ ਆ।
ਪਰ ਇਹ ਵੈੜ ਜਿਹੜੀ ਹੈਗੀ ਵਾਧੇ ਬੰਦੀ ਇਹ ਹੈਗੀ ਵੀ ਘੱਟੋ ਘੱਟ ਵੀ ਅੱਗੇ ਦੂਜੇ ਸੂਬੇ ਲਈ ਗੱਭਣ, ਪਹਿਲੇ ਸੂਬੇ ਦੇ ਵਿੱਚ ਚੱਲ ਰਹੀ ਹੈ, ਠੀਕ ਆ। ਚੁਆਈ ਇਹਦੀ ਬਿਲਕੁਲ ਸਾਫ਼ ਆ, ਧਾਰਾਂ ਬਿਲਕੁਲ ਬਰਾਬਰ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲੇ ਜਿਹੜੀ ਥਣ ਦੀ ਚੁਆਈ ਤੁਸੀਂ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਆ।
ਬਿਲਕੁਲ ਬਰਾਬਰ।
ਤੇ ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਵੀਰ ਦੇ ਕੋਲ ਨੇ, ਤੋਕੜ ਨੇ ਬਿਲਕੁਲ। ਥੋੜ੍ਹੇ ਜਿਹੇ ਪੈਸੇ ਲਾਉਣੇ ਆ ਤੁਸੀਂ ਤੇ ਜ਼ਰੂਰ ਇਹ ਵਹਿੜਾਂ ਖਰੀਦ ਸਕਦੇ ਹੋ, ਪਰ ਉਸ ਤੋਂ ਪਹਿਲਾਂ ਜਿਹੜੀ ਚੁਆਈ ਆ, ਤਸੱਲੀ ਆ ਆਪਦੀ ਜ਼ਰੂਰ ਕਰ ਲਿਓ। ਅੱਛਾ ਭਾਈ ਜਗਜੀਤ, ਨੰਬਰ ਵੀਰੇ ਜ਼ਰੂਰ ਦੱਸ ਦਿਓ ਆਪਣੇ।
ਹਾਂਜੀ ਸਰ, ਨੰਬਰ ਹੈਗਾ ਮੇਰਾ 95172 48537।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਆ ਦੋਸਤੋ ਵੀਰ ਜਗਜੀਤ ਦਾ, ਤੇ ਨਵੇਂ ਪਿੰਡ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਠੀਕ ਆ। ਮਹਿਤਾ ਰੋਡ ਹੈਗਾ ਦੋਸਤੋ, ਅੰਮ੍ਰਿਤਸਰ ਤੋਂ ਮਹਿਤਾ ਰੋਡ ਦੇ ਉੱਪਰ ਜਿਹੜਾ ਪਿੰਡ ਨਵਾਂ ਪਿੰਡ, ਤੇ 12 ਕੁ ਕਿਲੋਮੀਟਰ ਦੀ ਦੂਰੀ ਆ। ਵਿਜ਼ਿਟ ਕਰਕੇ ਜਿਹੜੀ ਆ ਇਹਨਾਂ ਵਹਿੜਾਂ ਦੀ ਤਸੱਲੀ ਕਰ ਲਿਓ ਆਪਣਾ ਹੱਕ ਸਮਝ ਕੇ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।